ਖੁਦਕੁਸ਼ੀ ਦੇ ਨਾਲ ਜੁੜੀ ਇਹ ਖਬਰ ਨਾਭੇ ਦੀ ਹੈ, ਜਿੱਥੇ ਪ੍ਰੇਮ ਸਬੰਧਾਂ ਦੇ ਚਲਦਿਆਂ ਇੱਕ ਨੌਜਵਾਨ ਨੇ ਫੇਸਬੁੱਕ ਉੱਤੇ ਲਾਈਵ ਹੋ ਕੇ ਖੁਦਕੁਸ਼ੀ ਕਰ ਲਈ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ।
ਹੈਲੋ ਵੀਰੋ, ਕੀ ਹਾਲ ਨੇ ਤੁਹਾਡਾ? ਮੈਂ ਤੁਹਾਡਾ ਆਪਦਾ ਵਿਜੇ ਕੁਮਾਰ, ਠੀਕ ਹੈ ਨਾ ਵੀਰੇ? ਇਹ ਤਾਂ ਸਭ ਨੂੰ ਪਤਾ, ਠੀਕ ਹੈ ਨਾ ਵੀਰੇ? ਹਾਂ, ਮੈਂ ਅੱਜ ਤੁਹਾਡੇ ਲਈ ਬਸ ਇੱਕ ਵੀਡੀਓ ਪਾ ਰਿਹਾ, ਠੀਕ ਹੈ ਨਾ? ਮੈਂ ਅੱਜ ਮੇਰਾ ਲਾਸਟ ਦਿਨ ਆ, ਠੀਕ ਹੈ ਨਾ, ਇੱਥੇ ਜ਼ਿੰਦਗੀ 'ਚ, ਠੀਕ ਹੈ ਨਾ ਵੀਰੇ? ਮੈਂ ਇੱਕ ਕੁੜੀ ਨਾਲ ਪਿਆਰ ਕੀਤਾ ਸੀ, ਪਰ ਉਹਨੇ ਕੁੜੀ ਨੇ ਧੋਖਾ ਨਹੀਂ ਦਿੱਤਾ ਮੈਨੂੰ। ਉਹਦੇ ਘਰਦਿਆਂ ਨੇ ਮੈਨੂੰ ਕੀ ਕਹਿੰਦੇ ਟੌਰਚਰ ਕਰਦੇ ਨੇ ਵੀਰੇ, ਮੈਨੂੰ ਰੋਜ਼ ਧਮਕੀਆਂ ਦਿੰਦੇ ਨੇ ਵੀ ਅਸੀਂ ਤੈਨੂੰ ਮਾਰ ਦਾਂਗੇ ਜੇ ਤੈਨੇ ਕੁੜੀ ਨਾਲ ਵਿਆਹ ਕੀਤਾ। ਅਸੀਂ ਕਹਿੰਦੇ ਇਹ ਗੱਲ ਕਹਿੰਦੇ ਨੇ ਵੀ ਨਾ ਵੀਰੇ, ਉਹਨਾਂ 'ਚ ਸਾਰੇ ਖੁਸ਼ੀ ਖੁਸ਼ੀ ਨੂੰ ਛੱਡ ਕੇ ਸਾਰੇ ਨੇ ਇਹ ਗੱਲ ਸੋਚਿਓ, ਠੀਕ ਹੈ ਨਾ? ਮੈਂ ਕੁੜੀ ਦੇ ਇਲਜ਼ਾਮ ਲਾ ਰਿਹਾ, ਠੀਕ ਹੈ ਨਾ? ਉਹ ਕੁੜੀ ਨੂੰ ਕੁਝ ਨਹੀਂ ਕਹਿਣਾ ਤੁਹਾਨੇ ਵੀਰੇ, ਬਸ ਮੇਰੀ ਬੇਨਤੀ ਹੈ, ਠੀਕ ਹੈ ਨਾ? ਇੱਕ ਮੈਨੂੰ ਰੋਜ਼ ਧਮਕੀਆਂ ਦਿੰਦਾ ਉਹਦਾ ਭਾਈ, ਇੱਕ ਉਹਦੀ ਮੰਮੀ ਕੁੜੀ ਦੀ, ਇੱਕ ਉਹਦਾ ਡੈਡੀ। ਇੱਕ ਕੀ ਕਹਿੰਦਾ ਸਾਡੀ ਕਲੋਨੀ 'ਚ ਨਾ ਰੋਡ ਦੇ ਪੁਲਾਂ 'ਤੇ ਇੱਕ ਕਬਾੜੀ ਆ ਸਰਜੀਤ, ਉਹ ਉਹ ਕਹਿੰਦਾ ਹੁੰਦਾ ਵੀਰੇ। ਇੱਕ ਕੀ ਕਹਿੰਦਾ ਕਿਰਨੀ ਆ, ਟਰੈਕਟਰ ਵੇਚਦਾ ਜੀ, ਹਾਂ ਜੀ, ਰੋਟੀ ਦੇ ਪੁਲਾਂ 'ਤੇ। ਵੀਰੇ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ ਨਾ? ਕਿਉਂਕਿ ਸਾਰੇ ਨੇ ਆਸ਼ਕੀ ਕਰਦੇ ਨੇ ਅੱਜ ਕੱਲ੍ਹ, ਠੀਕ ਆ ਨਾ ਵੀਰੇ? ਇਹ ਸਾਰੇ ਆਸ਼ਕਾਂ ਵਾਸਤੇ ਆ, ਠੀਕ ਆ ਨਾ? ਕਦੇ ਵੀ ਕੁੜੀ ਨਹੀਂ ਧੋਖਾ ਦਿੰਦੀ, ਠੀਕ ਆ ਨਾ? ਕੋਈ ਉਹਦੀ ਮਜਬੂਰੀ ਹੁੰਦੀ ਆ ਵਿਚਾਰੀ ਦੀ, ਠੀਕ ਆ ਨਾ? ਉਹਦੀ ਇਹ ਮਜਬੂਰੀ ਆ, ਉਹ ਕੁੜੀ ਦੀ ਉਮਰ ਘੱਟ ਆ, ਠੀਕ ਆ ਨਾ? ਉਹਦੇ ਘਰ ਦੇ ਮੰਨਦੇ ਨਹੀਂ ਹੈਗੇ ਵਿਆਹ ਨੂੰ ਵੀ ਅਸੀਂ ਨਹੀਂ ਵਿਆਹ ਕਰਦੇ। ਉਹਦੇ ਘਰ ਦੇ ਇਹ ਗੱਲ ਕਹਿੰਦੇ ਨੇ ਵੀ ਅਸੀਂ ਜੇ ਤੈਨੇ ਉਹਦੇ ਨਾਲ ਵਿਆਹ ਕੀਤਾ ਫਿਰ ਤਾਂ ਮੈਂ ਇੱਥੇ ਕੱਢ ਦੂੰ, ਮਾਰ ਦੂੰ ਉਹਨਾਂ ਨੂੰ, ਇਹ ਗੱਲ ਆ, ਠੀਕ ਆ ਨਾ? ਬਾਕੀ ਇਹ ਲਾਸਟ ਵੀਡੀਓ ਸੀ ਵੀਰੇ ਮੇਰੀ, ਠੀਕ ਆ ਨਾ? ਮੈਂ ਬਸ ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਠੀਕ ਆ ਨਾ ਵੀਰੇ? ਮੈਂ ਤੁਹਾਨੂੰ ਇਹੀ ਗੱਲ ਕਹਿਣਾ ਬਸ, ਕਦੇ ਵੀ ਆਸ਼ਕੀ ਨਾ ਕਰੋ। ਜੇ ਆਸ਼ਕੀ ਕਰੋਗੇ ਨਾ ਕਿਸੇ ਦੇ, ਕਦੇ ਵੀ ਉਹਨੂੰ ਸੱਚਾ ਪਿਆਰ ਨਾ ਕਰੋ, ਠੀਕ ਆ ਨਾ? ਕਦੇ ਵੀ, ਕਿਉਂਕਿ ਵੀਰੇ ਮੈਂ ਸੱਚਾ ਪਿਆਰ ਕੀਤਾ। ਆਹ ਦੇਖੋ ਮੇਰਾ ਭਾਈ ਛੋਟਾ ਬੱਲੀ, ਲਾਸਟ ਵਾਰ ਕਿਹਾ ਸੀ ਉਹਨੇ ਮੈਨੂੰ, ਕਹਿੰਦੇ ਵੀ ਨਾ ਨਾ ਪਿਆਰ ਨਹੀਂ ਕਰਨਾ ਤੈਨੇ, ਮੈਂ ਫਿਰ ਵੀ ਘਰੇ ਬੈਠਾ ਵੀਰੇ। ਹੂੰ ਬਸ ਵੀਰੇ ਮੈਂ ਇਹ ਲਾਸਟ ਵਾਰ ਆ, ਠੀਕ ਆ ਨਾ? ਉਹ ਵੀ ਵਿਚਾਰੇ ਨੇ ਧੋਖੇ ਦੋ ਗਿਲ ਖਾ ਲਏ, ਠੀਕ ਆ ਨਾ? ਉਹਨੇ ਵਿਚਾਰੇ ਨੇ ਮੈਨੂੰ ਵੀ ਕਿਹਾ ਤੇਰਾ ਵਿਆਹ ਹੋ ਜੂ, ਪਰ ਉਹ ਕੁੜੀ ਵਿਚਾਰੀ ਡਰ ਜਾਂਦੀ ਆ ਵਿਚਾਰੀ, ਕਿਉਂਕਿ ਮੇਰੇ ਤੇ ਮੈਨੂੰ ਮਰਵਾਉਣਾ ਨਹੀਂ ਚਾਹੁੰਦੀ। ਚਲੋ ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਬਾਕੀ ਵੀਰੇ ਜਿਹਨਾਂ ਦੇ ਨਾਮ ਦੱਸੇ ਨੇ ਮੈਂ, ਉਹਨਾਂ ਨੂੰ ਗ੍ਰਿਫਤਾਰ ਕਰੋ ਵੀਰੇ, ਮੇਰੀ ਆਤਮਾ ਨੂੰ ਤਾਂ ਹੀ ਸ਼ਾਂਤੀ ਮਿਲੂ।
ਦੱਸਿਆ ਜਾ ਰਿਹਾ ਹੈ ਕਿ ਵਿਜੇ ਕੁਮਾਰ ਨਾਂ ਦਾ ਨੌਜਵਾਨ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ ਅਤੇ ਉਸ ਕੁੜੀ ਨੇ ਉਸ ਨੂੰ ਧੋਖਾ ਦੇ ਦਿੱਤਾ, ਜਿਸ ਕਾਰਨ ਉਸ ਨੇ ਮੌਤ ਨੂੰ ਗਲੇ ਲਗਾਉਣਾ ਹੀ ਸਹੀ ਸਮਝਿਆ ਅਤੇ ਇਸ ਨੌਜਵਾਨ ਨੇ ਇਸ ਸਭ ਦੇ ਲਈ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ।
ਪਤਾ ਨਹੀਂ ਚੱਲੀ, ਅਗਰ ਪਤਾ ਹੁੰਦੀ ਕੋਈ ਮਸਲਾ ਹੱਲ ਕਰਦੇ।
ਤੁਹਾਨੂੰ ਕਿਸੇ ਤੇ ਸ਼ੱਕ ਹੈ ਜਾਂ ਕਿਸ?
ਨਹੀਂ ਜੀ, ਕੋਈ ਉਹਨਾਂ ਤੇ ਹੈ ਬਸ ਕੁੜੀ
ਨਹੀਂ, ਇਹ ਮਤਲਬ ਤੁਹਾਡੇ ਬੇਟੇ ਜਿਹੜੀ ਕੀਤੀ ਹੈ ਖੁਦ ਸੁਸਾਈਡ ਕੀਤੀ ਹੈ, ਕਿੱਥੇ ਕੀਤੀ ਹੈ ਮਤਲਬ ਕਿ?
ਘਰੇ।
ਤੁਹਾਡੇ ਘਰੇ ਹੀ ਹੈ?
ਹਾਂ, ਅਸੀਂ ਹੈ ਨਹੀਂ ਇੱਥੇ, ਉਹਨੂੰ ਲੱਭ ਰਹੇ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ?
ਨਾ, ਦੇਖੋ ਝੂਠ ਬੋਲਣ ਨੂੰ ਕੋਈ।
ਵੀਡੀਓ ਪਾਈ ਆ ਉਹਨੇ ਵੀ ਉਹਦੇ ਮੈਨੂੰ ਘਰ ਦੇ ਧਮਕੀ ਦਿੰਦੇ ਨੇ, ਟੌਰਚਰ ਕਰਦੇ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜੇ ਕੁੜੀ ਨਾਲ ਵਿਆਹ ਕਰਾਇਆ ਤੈਨੇ। ਤੇ ਚਾਰ ਬੰਦਿਆਂ ਦਾ ਨਾਂ ਲੈ ਕੇ ਗਿਆ ਉਹ ਵੀ ਜਿਹੜੇ ਜਿਹੜੇ ਮੈਨੂੰ ਧਮਕੀ ਦਿੰਦੇ ਸੀ। ਇੱਕ ਕੁੜੀ ਦੀ ਮਾਂ ਆ, ਕੁੜੀ ਉਹ ਉਹਦਾ ਭਾਈ ਆ ਕੁੜੀ ਦਾ, ਇੱਕ ਬੰਦਾ ਹੋਰ ਆ ਉਹਦਾ ਨਾਂ ਕਰਨੀ ਆ।
ਉਧਰ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਵਿਜੇ ਕੁਮਾਰ ਆ ਜੀ, ਕਾਕਾ ਸਿੰਘ ਦਾ ਰੂਟੇ ਪਿੰਡ ਦਾ।
ਕਿੱਥੇ ਰਹਿਣਾ? ਰੋਟੀ ਬਣੀ।
ਹਾਂਜੀ ਹਾਂਜੀ, ਇਹ ਨਹੀਂ ਪਤਾ ਜੀ, ਪੜਤਾਲ ਦੇ ਪਤਾ ਲੱਗੂ ਜੀ। ਇਹਦਾ ਮ- ਇਹਨਾਂ ਦੇ ਮੰਨ ਲਓ ਬਿਆਨਾਂ ਦੇ ਉੱਤੇ ਮੁਕੱਦਮਾ ਦਰਜ ਕਰਿਆ।
ਭਾਵੇਂ ਕਿ ਇਸ ਨੌਜਵਾਨ ਨੇ ਇਸ ਘਟਨਾ ਦੇ ਲਈ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ। nabha ਤੋਂ ਹਰਮੀਤ ਮਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।